ਸੰਗਤ ਜਨ, ਅੱਜ ਹਾੜ ਮਹੀਨੇ ਦੀ ਸੰਗਰਾਂਦ ਹੈ ਤੇ ਸਾਡੇ ਸਿਸਟਮਾਂ ਦੇ ਵਿੱਚ ਸੰਗਰਾਂਦਾਂ ਨੂੰ, ਮੱਸਿਆ ਨੂੰ, ਇਹਨਾਂ ਨੂੰ ਹਲੇ ਮਨਾਇਆ ਜਾ ਰਿਹਾ ਹੈ। ਇਹਨਾਂ ਦਾ ਪ੍ਰਭਾਵ ਵੀ ਹੈ ਲੋਕਾਂ ਤੇ, ਪਰ ਅਸਲ ਗੱਲ ਹੈ ਜੋ ਉਹ ਇਹ ਹੈ ਕਿ ਗੁਰਬਾਣੀ ਸਾਨੂੰ ਇਹਨਾਂ ਬਾਰੇ ਵਰਜਦੀ ਹੈ। ਗੁਰਬਾਣੀ ਕਹਿੰਦੀ ਹੈ, ਥਿਤ ਵਾਰ ਸੇਵੈ ਮੁਗਧ ਗਵਾਰ। ਆਓ ਆਪਾਂ ਜਿਸ 12 ਮਾਹਾਂ ਦਾ ਪਾਠ ਸੰਗਰਾਂਦ ਨੂੰ ਮੁੱਖ ਰੱਖ ਕੇ ਕਰਦੇ ਹਾਂ, ਅਸਲ ਗੱਲ ਉਸ ਪਾਠ ਵਿੱਚ ਕੀ ਹੈ ਉਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਗੁਰੂ ਸਾਹਿਬ ਜੀ ਜਦੋਂ ਬਾਣੀ ਲਿਖ ਰਹੇ ਸੀ ਨਾ, ਉਦੋਂ 12 ਮਾਹਾਂ ਨਾਂ ਦੀ ਕਵਿਤਾ ਗਾਉਣ ਦਾ ਇੱਕ ਰਿਵਾਜ ਸੀ। 12 ਮਾਹਾਂ ਦੇ ਢੰਗ ਤੇ ਕਵਿਤਾਵਾਂ ਲਿਖੀਆਂ ਜਾਂਦੀਆਂ ਸੀ। ਹੁਣ ਸਤਿਗੁਰੂ ਜੀ ਤੇ ਸਾਡੇ ਦਿਆਲੂ ਨੇ, ਉਹਨਾਂ ਨੇ ਕਿਹਾ ਮੇਰਾ ਸਿੱਖ ਕਿਤੇ ਭੁਲੇਖੇ ਵਿੱਚ ਨਾ ਪੈ ਜਾਵੇ, ਇਸ 12 ਮਾਹ ਦੀ ਕਵਿਤਾ ਨਾਲ ਜੁੜ ਕੇ ਨਾ ਰਹਿ ਜਾਵੇ। ਉਹਨਾਂ ਨੇ ਇੱਕ ਕਵਿਤਾ ਲਿਖ ਦਿੱਤੀ, ਇੱਕ ਬਾਣੀ ਲਿਖ ਦਿੱਤੀ ਜਿਹੜੀ 12 ਮਾਹਾਂ ਦੀ ਕਵਿਤਾ ਦੇ ਮੁਤਾਬਕ ਸੀ, ਮਤਲਬ ਜਿਹਦੀ ਤਰਜ਼ ਉਹ ਸੀਗੀ, ਤੇ ਮਹੀਨਿਆਂ ਦੇ ਨਾਂ ਦੇ ਕੇ ਸਾਨੂੰ ਅਧਿਆਤਮਿਕ ਰੰਗ ਦੇ ਦਿੱਤਾ। ਹੁਣ ਆਪਾਂ ਕਹੀਏ ਵੀ ਇਹ ਸੰਗਰਾਂਦ ਵਾਸਤੇ ਲਿਖਿਆ ਨਹੀਂ, ਸਾਨੂੰ ਸਮਝਾਉਣ ਵਾਸਤੇ ਕਿ ਉੱਚਾ ਤੇ ਸੁੱਚਾ ਜੀਵਨ ਕਿਵੇਂ ਜਿਉਣਾ। ਦੇਖੋ ਸ਼ੁਰੂ ਕਿੱਥੋਂ ਹੁੰਦੀ ਹੈ ਬਾਣੀ। ਜਦੋਂ ਅਸੀਂ ਸ਼ੁਰੂ ਵਾਲਾ ਬੰਦ ਪੜ੍ਹਾਂਗੇ ਨਾ, ਸਾਨੂੰ ਕਾਫੀ ਸਮਝ ਵਿੱਚ ਆ ਜਾਊਗਾ ਗੁਰੂ ਜੀ ਦਾ ਲਿਖਣ ਦਾ ਮਕਸਦ ਕੀ ਸੀਗਾ। ਸੋ ਪਹਿਲੀ ਪੰਕਤੀ ਇਸ ਬਾਣੀ ਦੀ ਕੀ ਹੈ? 12 ਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਗੁਰੂ ਜੀ ਕਹਿੰਦੇ ਆ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਐ ਮੇਰੇ ਮਾਲਕਾ, ਅਸੀਂ ਆਪਣੇ ਸੰਸਕਾਰਾਂ ਕਰਕੇ, ਕਿਉਂਕਿ ਸਾਡੇ ਸੰਸਕਾਰ ਮਾਇਆਵੀ ਨੇ, ਮਾਇਆਵੀ ਸੰਸਕਾਰ ਕਰਕੇ ਅਸੀਂ ਤੇਰੇ ਤੋਂ ਭੁੱਲੇ ਹੋਏ ਹਾਂ, ਅਸੀਂ ਆਪਣੇ ਅੰਦਰੋਂ ਤੇਰੀ ਯਾਦ ਗਵਾ ਚੁੱਕੇ ਹਾਂ, ਤੇ ਹੁਣ ਤੁਸੀਂ ਕਿਰਪਾ ਕਰੋ ਤੇ ਆਪਣੇ ਨਾਲ ਸਾਨੂੰ ਜੋੜੋ। ਚਾਰ ਕੁੰਟ ਦੈ ਦਿਸ ਭਰਮੈ ਥਕ ਆਏ ਪ੍ਰਭ ਕੀ ਸਾਮ। ਚਾਰ ਕੁੰਟ ਦੈ ਦਿਸ, ਜਾਣੀ ਕੋਈ ਪਾਸਾ ਨਹੀਂ ਜਿੱਧਰ ਅਸੀਂ ਨਾ ਭਟਕਦੇ ਫਿਰਦੇ ਹੋਈਏ। ਹਰ ਸਮੇਂ ਹਰ ਜਗ੍ਹਾ ਅਸੀਂ ਭਟਕਦੇ ਫਿਰਦੇ ਹਾਂ, ਸਾਡੇ ਅੰਦਰ ਭਟਕਣਾ ਬਹੁਤ ਹੈ। ਹੁਣ ਥੱਕ ਥੁੱਕ ਕੇ ਹਾਰ ਕੇ ਤੇਰੇ ਸ਼ਰਨ ਵਿੱਚ ਆਏ ਹਾਂ ਮਾਲਕਾ, ਤੇਰੀ ਸ਼ਰਨ ਲਈ ਹੈ, ਇਸ ਕਰਕੇ ਸਾਨੂੰ ਕਿਰਪਾ ਕਰਕੇ ਸਾਨੂੰ ਮੇਲ ਲੈ। ਕਿਉਂਕਿ ਧੇਨ ਦੁੱਧੇ ਤੇ ਬਾਹਰੀ ਕਿਤੇ ਨ ਆਵੈ ਕਾਮ। ਗੁਰੂ ਜੀ ਕਹਿੰਦੇ ਜਿਹੜੀ ਗਾਂ ਦੁੱਧ ਨਹੀਂ ਨਾ ਦਿੰਦੀ, ਉਹਨੂੰ ਅਗਲਾ ਡੰਡਾ ਮਾਰ ਕੇ ਘਰੋਂ ਕੱਢ ਦਿੰਦਾ, ਅਵਾਰਾ ਛੱਡ ਦਿੰਦਾ। ਜਿਹੜੇ ਬੰਦੇ ਦੇ ਅੰਦਰ ਪਰਮਾਤਮਾ ਦੀ ਯਾਦ ਨਹੀਂ ਤੇ ਜਿਹੜਾ ਮਾਇਆਵੀ ਹੋ ਗਿਆ, ਪਰਮਾਤਮਾ ਨੂੰ ਗਿਆ ਭੁੱਲ, ਉਹ ਵੀ ਕਿਸੇ ਕੰਮ ਨਹੀਂ। ਜਲ ਬਿਨ ਸਾਖ ਕਮਲਾਵਤੀ, ਉਪਜੈ ਨਾਹੀ ਦਾਮ। ਜੇ ਖੇਤੀ ਨੂੰ ਪਾਣੀ ਨਾ ਮਿਲੇ ਤੇ ਮੱਚ ਜਾਂਦੀ ਹੈ, ਤੇ ਫਿਰ ਉਹਦੇ ਵਿੱਚੋਂ ਪੈਦਾਵਾਰ ਕੀ ਹੋਣੀ ਹੈ? ਉਪਜੈ ਨਾਹੀ ਦਾਮ, ਯਾਨੀ ਉਹਦੇ ਵਿੱਚੋਂ ਕੋਈ ਪੈਸਾ ਧੇਲਾ ਬਣਦਾ ਨਹੀਂ, ਯਾਨੀ ਉਹਦੇ ਵਿੱਚੋਂ ਕੋਈ ਉਪਾਰਜਨਾ ਹੁੰਦੀ ਨਹੀਂ, ਕਿਉਂਕਿ ਉਹ ਸੁੱਕ ਜਾਂਦੀ ਹੈ ਪਾਣੀ ਤੋਂ ਬਿਨਾਂ। ਇਸ ਤਰ੍ਹਾਂ ਹੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਬੰਦਿਆ ਤੂੰ ਵੀ ਸੁੱਕਿਆ ਹੋਇਆ। ਹੁਣ ਤੈਨੂੰ ਫਿਰ ਮਿਲਣਾ ਕੀ ਹੈ? ਕੁਝ ਵੀ ਨਹੀਂ ਮਿਲਣਾ, ਕਿਉਂਕਿ ਸਾਖ ਸੁੱਕ ਗਈ ਹੈ। ਹਰ ਨਾਹ ਨ ਮਿਲੀਐ ਸਾਜਨੈ, ਕਤ ਪਾਈਐ ਬਿਸਰਾਮ। ਹਰ ਨਾਹ, ਨਾਹ ਵੀ ਪਰਮਾਤਮਾ ਨੂੰ ਕਹਿੰਦੇ ਆ, ਪਤੀ ਨੂੰ ਕਹਿੰਦੇ ਆ। ਹਰ ਨਾਹ ਨਾ, ਪਰਮਾਤਮਾ ਪਤੀ ਨਾ ਮਿਲੇ ਤੇ ਫਿਰ ਉਸ ਸੱਜਣ ਬਿਨਾਂ ਵਿਸਰਾਮ ਕਿਵੇਂ ਮਿਲ ਸਕਦਾ? ਟਿਕਾ ਬਣ ਹੀ ਨਹੀਂ ਸਕਦਾ, ਟਿਕਾ ਤਾਂ ਉਹਦੇ ਨਾਲ ਜੁੜਿਆ ਬਣਨਾ ਹੈ। ਜਿਤ ਘਰ ਹਰ ਕੰਤ ਨ ਪ੍ਰਗਟੀ, ਭੱਠ ਨਗਰ ਸੇ ਗ੍ਰਾਮ। ਗੁਰੂ ਜੀ ਕਹਿੰਦੇ ਜਿਸ ਘਰ ਵਿੱਚ ਪਰਮਾਤਮਾ ਦੀ ਯਾਦ ਨਹੀਂ ਪੈਦਾ ਹੋ ਰਹੀ ਨਾ, ਉਹ ਨਗਰ ਵੀ ਭੱਠ ਨੇ ਤੇ ਉਹ ਸਰੀਰ ਵੀ ਭੱਠ ਹੈ ਤੇ ਉਹਦੇ ਨਾਲ ਜੁੜੇ ਹੋਏ ਗਿਆਨ ਇੰਦਰੇ, ਕਰਮ ਇੰਦਰੇ, ਸਾਰਾ ਸਿਸਟਮ ਹੀ ਇਹ ਭੱਠੀ ਵਾਂਗ ਹੈ, ਬੇਕਾਰ ਹੈ, ਕਿਸੇ ਕੰਮ ਨਹੀਂ ਹਨ, ਭੱਠੀ ਵਾਂਗ ਤਪ ਰਿਹਾ ਹੈ। ਸਰਬ ਸਿੰਗਾਰ ਤਬੋਲ ਰਸ, ਸਣ ਦੇਹੀ ਸਭ ਖਾਮ। ਇਹ ਜੇ ਤੂੰ ਆਪਣੇ ਸਰੀਰ ਉੱਤੇ ਫਿਰ ਸ਼ਿੰਗਾਰ ਕਰ ਰਿਹਾ ਹੈ, ਫਿਰ ਤੂੰ ਅਨੇਕਾਂ ਤਰ੍ਹਾਂ ਦੇ ਰਸ ਮਾਣ ਰਿਹਾ ਹੈ, ਪਰ ਇਹ ਸਾਰੇ ਚਲਾਏਮਾਨ ਨੇ, ਸਾਰੇ ਬੇਅਰਥ ਨੇ। ਕਿਉਂ? ਕਿਉਂਕਿ ਤੇਰੇ ਅੰਦਰ ਮਾਲਕ ਦੀ ਯਾਦ ਨਹੀਂ। ਪ੍ਰਭ ਸੁਆਮੀ ਕੰਤ ਬਿਹੂਣੀਆਂ, ਮੀਤ ਸੱਜਣ ਸਭ ਜਾਮ। ਗੁਰੂ ਜੀ ਕਹਿੰਦੇ ਜਿਵੇਂ ਜਿਵੇਂ ਤੂੰ ਪ੍ਰਭੂ ਨੂੰ ਭੁੱਲਦਾ ਜਾਂਦਾ ਹੈ, ਤਿਵੇਂ ਤਿਵੇਂ ਤੇਰੇ ਜਿਹੜੇ ਵੈਰੀ ਨੇ ਉਹ ਤੇਰੇ ਮਿੱਤਰ ਬਣਦੇ ਜਾਂਦੇ ਆ। ਕਿਹੜੇ? ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਇਹ ਜਾਮ ਫਿਰ ਤੇਰੇ ਵੈਰੀ ਮਿੱਤਰ ਬਣਦੇ ਜਾਂਦੇ ਆ, ਇਹ ਤੇਰੇ ਜੀਵਨ ਵਿੱਚ ਜ਼ੋਰ ਪਾ ਦਿੰਦੇ ਆ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਐਸ ਕਰਕੇ ਨਾਨਕ ਜੀ ਬੇਨਤੀ ਕਰਦੇ ਆ, ਸੱਚੇ ਪਾਤਸ਼ਾਹ ਮੈਨੂੰ ਨਾਮ ਬਖਸ਼, ਤੇਰੀ ਐਗਜ਼ਿਸਟੈਂਸ, ਤੇਰੀ ਹੋਂਦ ਨੂੰ ਮੈਂ ਮਹਿਸੂਸ ਕਰਾਂ, ਤਾਂ ਕਿ ਨਾ ਮੈਨੂੰ ਹਾੜ ਤਪੰਦਾ ਲੱਗੇ ਤੇ ਨਾ ਮੈਨੂੰ ਪੋਹ ਦੀ ਠੰਡ ਤੰਗ ਕਰ ਸਕੇ, ਕਿਉਂਕਿ ਮੈਨੂੰ ਸਾਰਾ ਕੁਝ ਇੱਕੋ ਜਿਹਾ ਲੱਗੇ। ਹੁਣ ਆਪਾਂ ਨੂੰ ਕੀ ਲੱਗਦਾ? ਹੁਣ ਆਪਾਂ ਨੂੰ ਹਾੜ ਗਰਮ ਲੱਗਦਾ, ਜੇਠ ਗਰਮ ਲੱਗਦਾ, ਫਿਰ ਆਪਾਂ ਨੂੰ ਪੋਹ ਮਾਘ ਠੰਡਾ ਲੱਗਦਾ। ਪਰ ਜਿਹੜਾ ਪਰਮਾਤਮਾ ਦੇ ਹੁਕਮ ਨੂੰ ਮੰਨਦਾ, ਉਹਦੀ ਰਜ਼ਾ ਵਿੱਚ ਰਹਿੰਦਾ, ਉਹਦੇ ਵਾਸਤੇ ਸਾਰੀਆਂ ਰੁੱਤਾਂ ਭਲੀਆਂ ਨੇ। ਹੁਣ ਇੱਥੇ ਹਾੜ ਦਾ ਕੀ ਮਤਲਬ ਹੈ? ਦੁੱਖ।
ਤੇ ਮਕਰ ਦਾ ਕੀ ਮਤਲਬ ਹੈ? ਸੁੱਖ। ਉਦੋਂ ਠੰਡੀ ਠੰਡੀ ਮਿੱਠੀ ਮਿੱਠੀ ਰੁੱਤ ਚੰਗੀ ਲੱਗਦੀ ਹੈ ਮਕਰ ਦੇ ਮਹੀਨੇ। ਤੇ ਹਾੜ ਦੇ ਮਹੀਨੇ, ਜੇਠ ਦੇ ਮਹੀਨੇ ਤਪਦਾ, ਤ੍ਰਿਸ਼ਨਾ ਦਾ ਵੀ ਇਸ਼ਾਰਾ ਹੈ ਹਾੜ ਦਾ। ਸੋ ਜਿਵੇਂ ਜਿਵੇਂ ਅਸੀਂ ਬਾਣੀ ਪੜ੍ਹਾਂਗੇ, ਸਾਨੂੰ ਸਮਝ ਵਿੱਚ ਪਏਗਾ। ਆਓ ਹੁਣ ਇਸ ਮਹੀਨੇ ਦਾ ਜਿਹੜਾ ਪਾਠ, ਇਹਨੂੰ ਦੁਬਾਰੇ ਵੀ ਪੜ੍ਹਨ ਦੀ ਕੋਸ਼ਿਸ਼ ਕਰਦੇ ਆ ਗ੍ਰੰਥੀ ਵੀਰ, ਉਹਦੇ ਵੀ ਮੈਂ ਅੱਜ ਅਰਥ ਕਰ ਦਿੰਦਾ ਤਾਂ ਕਿ ਸਾਨੂੰ ਪਤਾ ਲੱਗੇ ਗੁਰੂ ਜੀ ਬਾਣੀ ਦਾ ਲਿਖਣ ਦਾ ਮਕਸਦ ਕੀ ਹੈ। ਬਾਣੀ ਲਿਖਣ ਦਾ ਮਕਸਦ ਇੱਕੋ ਹੀ ਇੱਕ ਹੈ, ਸਾਡੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਉਣਾ, ਨਾ ਕਿ ਸਾਨੂੰ ਥਿੱਤਾਂ ਤੇ ਵਾਰਾਂ ਨਾਲ ਜੋੜਨਾ। ਥਿੱਤਾਂ ਵਾਰਾਂ ਨਾਲ ਨਹੀਂ ਜੋੜਨ ਵਾਸਤੇ, ਥਿੱਤਾਂ ਵਾਰਾਂ ਤਾਂ ਪਹਿਲਾਂ ਲੋਕੀ ਮਨਾ ਰਹੇ ਸੀ। ਗੁਰੂ ਜੀ ਤਾਂ ਉਹਨਾਂ ਚੀਜ਼ਾਂ ਨੂੰ ਕੰਡੈਮਨ ਕਰਨ ਵਾਸਤੇ ਆਏ ਸੀ, ਉਹਨਾਂ ਤੇ ਤਰਕ ਦਿੱਤਾ ਹੈ ਗੁਰੂ ਜੀ ਨੇ ਵਾਰ-ਵਾਰ। ਆਓ ਹੁਣ ਇਸ ਮਹੀਨੇ ਦਾ ਪਾਠ ਜਿਹੜਾ ਆਪਾਂ ਦੁਬਾਰੇ ਵੀ ਪੜ੍ਹਦੇ ਹਾਂ ਗ੍ਰੰਥੀ ਵੀਰ, ਉਹਦਾ ਅਰਥ ਮੈਂ ਤੁਹਾਨੂੰ ਦੱਸਦਾ ਹਾਂ। ਆਪਾਂ ਕੋਸ਼ਿਸ਼ ਕਰਿਆ ਕਰੀਏ ਬਾਣੀ ਸਮਝੀਏ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਹੋ ਨ ਜਿਨਾ ਪਾਸ। ਹਰ ਨਾਹੋ, ਪਰਮਾਤਮਾ ਪਤੀ, ਜਿਨ੍ਹਾਂ ਦੇ ਕੋਲ ਨਹੀਂ ਹੈਗਾ, ਨੈ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲ ਨਹੀਂ ਹੈਗਾ, ਉਹਨਾਂ ਨੂੰ ਫਿਰ ਹਾੜ ਦੀ ਗਰਮੀ ਤਪਦੀ ਲੱਗਦੀ ਹੈ, ਉਹਨਾਂ ਨੂੰ ਹਾੜ ਤਪਦਾ ਲੱਗਦਾ। ਦੇਖੋ, ਮਾਲਕ ਦੀ ਰੁੱਤਾਂ ਨੇ ਨਾ, ਉਸ ਮਾਲਕ ਨੇ ਧਰਤੀ ਬਣਾਈ ਹੈ, ਆਕਾਸ਼ ਬਣਾਇਆ, ਸੂਰਜ ਬਣਾਇਆ, ਚੰਦ ਬਣਾਏ, ਤਾਰੇ ਬਣਾਏ, ਫਿਰ ਇਹਦੇ ਵਿੱਚ ਸਿਸਟਮ ਫਿੱਟ ਕੀਤਾ ਹੋਇਆ। ਹੁਣ ਸਾਡੀ ਜਿਹੜੀ ਧਰਤੀ ਹੈ, ਉਹ ਆਪਣੀ ਧੁਰੀ ਦੇ ਦੁਆਲੇ ਘੁੰਮ ਰਹੀ ਹੈ। 24 ਘੰਟਿਆਂ 'ਚ, 24 ਘੰਟੇ ਤੋਂ ਕੁਝ ਸੈਕਿੰਡ ਪਹਿਲਾਂ ਇੱਕ ਗੇੜਾ ਲਾ ਦਿੰਦੀ ਹੈ। ਫਿਰ ਇਹ ਸੂਰਜ ਦੇ ਦੁਆਲੇ ਵੀ ਘੁੰਮ ਰਹੀ ਹੈ। ਤੇ ਇੱਕ ਬਹੁਤ ਵੱਡੀ ਥਿਉਰੀ ਇਹਦੇ ਵਿੱਚ ਇਹ ਹੈ ਕਿ ਇਹ 66.5 ਅਕਸ਼ਾਂਸ਼ ਤੇ ਝੁਕੀ ਹੋਈ ਹੈ, ਯਾਨੀ ਇੱਕਦਮ 90 ਡਿਗਰੀ ਤੇ ਸਿੱਧੀ ਨਹੀਂ ਹੈ। ਇਹਦੀ ਧੁਰੀ ਹੈ ਜਿਹੜੀ 66.5 ਅਕਸ਼ਾਂਸ਼ ਤੇ ਹੈ, ਟੇਢੀ ਹੈ। ਉਹਦੇ ਕਰਕੇ ਧਰਤੀ ਜਦੋਂ ਘੁੰਮਦੀ ਘੁੰਮਦੀ ਸੂਰਜ ਦੇ ਚਾਰ ਚੁਫੇਰੇ ਗੇੜਾ ਦਿੰਦੀ ਹੈ ਨਾ, ਤੇ ਉਦੋਂ ਕਿਰਨਾਂ ਦਾ ਰੇਸ਼ੋ ਹੈ ਜਿਹੜਾ ਬਦਲਦਾ ਰਹਿੰਦਾ। ਕਦੇ ਕਿਤੇ ਤਿਰਛਾ ਹੋ ਜਾਂਦਾ, ਜਿੱਥੇ ਤਿਰਛਾ ਹੋ ਜਾਂਦਾ ਉੱਥੇ ਠੰਡ ਪੈਣ ਲੱਗ ਜਾਂਦੀ ਹੈ। ਹੁਣ ਜਿਵੇਂ ਜਿਹੜਾ ਉੱਤਰੀ ਧਰੁਵ ਹੈ, ਉੱਥੇ ਬਰਫ਼ ਹੀ ਜੰਮੀ ਰਹਿੰਦੀ ਹੈ। ਕਿਉਂ? ਕਿਉਂਕਿ ਉੱਥੇ ਸੂਰਜ ਦੀਆਂ ਕਿਰਨਾਂ ਘੱਟ ਪਹੁੰਚਦੀਆਂ ਨੇ, ਤਿਰਛੀਆਂ ਲੰਘ ਜਾਂਦੀਆਂ ਨੇ ਕੋਲ ਦੀ, ਉੱਥੇ ਗਰਮੈਸ਼ ਨਹੀਂ ਬਣਦੀ, ਇਸ ਕਰਕੇ ਉੱਥੇ ਬਰਫ਼ ਜੰਮੀ ਰਹਿੰਦੀ ਹੈ। ਸਾਈਬੇਰੀਆ, ਰੂਸ ਤੋਂ ਉਤਲਾ ਉਤਲਾ ਇਲਾਕਾ, ਰੂਸ ਦੇ ਕੁਝ ਇਲਾਕੇ, ਇੱਥੇ ਅੱਗੇ ਜਾ ਕੇ ਅੰਟਾਰਕਟਿਕਾ ਜਿਹੜਾ ਸਿਸਟਮ ਹੈ ਸਾਰਾ, ਇਹਦੇ ਵਿੱਚ ਬਰਫ਼ ਹੀ ਜੰਮੀ ਰਹਿੰਦੀ ਹੈ ਹਰ ਟਾਈਮ।
ਇਹ ਉਸ ਮਾਲਕ ਦੀ ਖੇਡ ਦਾ ਇੱਕ ਹਿੱਸਾ ਹੈ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਪੂਜਣਾ ਸ਼ੁਰੂ ਕਰਤਾ, ਇਹਨਾਂ ਚੀਜ਼ਾਂ ਨੂੰ ਮੰਨਣਾ ਸ਼ੁਰੂ ਕਰਤਾ। ਗੁਰੂ ਜੀ ਸਾਨੂੰ ਇਹ ਸਮਝਾਉਂਦੇ ਹੈ ਕਿ ਉਸ ਮਾਲਕ ਨਾਲ ਜੁੜ ਜਾ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਉਹ ਪਰਮ ਸ਼ਕਤੀ ਜਿਹਦੇ ਵਿੱਚੋਂ ਬਣੇ ਆ, ਜੇ ਤੇਰੇ ਕੋਲ ਹੈ, ਜੇ ਤੇਰੇ ਅੰਦਰ ਉਹਦੀ ਯਾਦ ਹੈ, ਤੇ ਫਿਰ ਤੈਨੂੰ ਹਾੜ ਤਪੰਦਾ ਨਹੀਂ ਲੱਗਣਾ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ। ਅਸੀਂ ਕੀ ਕਰ ਰਹੇ ਹਾਂ? ਅਸੀਂ ਜਗ ਜੀਵਨ ਪੁਰਖ ਤਿਆਗ ਕੈ, ਜੱਗ ਦਾ ਜਿਹੜਾ ਆਧਾਰ ਹੈ, ਇਸ ਜੀਵਨ ਦਾ ਆਧਾਰ ਹੈ ਜਿਹੜਾ ਮਾਲਕ, ਜਿਹੜੀ ਸ਼ਕਤੀ, ਉਹਨੂੰ ਅਸੀਂ ਛੱਡ ਦਿੰਦੇ ਹਾਂ ਤੇ ਫਿਰ ਅਸੀਂ ਬੰਦਿਆਂ ਦੀਆਂ ਆਸਾਂ ਬਣਾਈ ਰੱਖਦੇ ਹਾਂ। ਜਾਣੀ ਇੱਥੇ ਬੜਾ ਸਿੱਧਾ ਜਿਹਾ ਇਸ਼ਾਰਾ ਗੁਰੂ ਜੀ ਦਾ ਪੁਜਾਰੀ ਵੱਲ। ਦੇਖੋ, ਬੰਦਾ ਹਰ ਇੱਕ ਧਰਮ ਵਿੱਚ ਇਸ ਚੀਜ਼ ਦੀ ਬਹੁਤ ਵੱਡੀ ਮਹੱਤਤਾ ਹੈ ਨਾ ਕਿ ਜੀ ਇਸ ਤਰ੍ਹਾਂ ਉਹ ਕਈ ਤਰ੍ਹਾਂ ਦੇ ਜਿਹੜੇ ਰਾਜਿਆਂ ਦੇ ਵਜ਼ੀਰ ਵੀ ਇਹ ਲੋਕੀ ਹੋਇਆ ਕਰਦੇ ਸੀ। ਸੋ ਪਰਮਾਤਮਾ ਨੂੰ ਭੁੱਲ ਗਏ। ਇਹਨਾਂ ਦੇ ਦੱਸੇ ਹੋਏ ਰਾਹ ਤੇ, ਇਹ ਦੱਸੇ ਹੋਏ ਰਾਹ ਕਿਹੜੇ ਸੀ? ਸੰਗਰਾਂਦ, ਪੁੰਨਿਆ, ਮੱਸਿਆ, ਇਕਾਦਸ਼ੀਆਂ, ਦੁਆਦਸ਼ੀਆਂ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਆਹ ਦਿਨ ਚੰਗਾ ਹੈ, ਆਹ ਦਿਨ ਮਾੜਾ ਹੈ, ਆਹ ਮਹੂਰਤ ਚੰਗਾ ਹੈ, ਆਹ ਸਮਾਂ ਚੰਗਾ ਹੈ। ਗੁਰੂ ਜੀ ਕਹਿੰਦੇ ਉਹ ਘੜੀ, ਉਹ ਮਹੂਰਤ ਚੰਗਾ ਹੈ ਜਦੋਂ ਪਰਮਾਤਮਾ ਯਾਦ ਆ ਜਾਏ। ਅੰਮ੍ਰਿਤ ਵੇਲਾ ਕਦੋਂ ਹੈ? ਸੱਚ ਨਾਉ ਵਡਿਆਈ ਵਿਚਾਰ। ਜਪਜੀ ਸਾਹਿਬ ਜੀ ਪੜ੍ਹ ਲਿਆ ਕਰੋ। ਚੰਗਾ ਦਿਨ ਕਦੋਂ ਹੈ? ਚੰਗਾ ਸਮਾਂ ਕਦੋਂ ਹੈ? ਜਦੋਂ ਮਾਲਕ ਦੀ ਵਡਿਆਈ ਨਾਲ ਜੁੜਿਆ ਜਾਵੇ, ਜਦੋਂ ਪਰਮਾਤਮਾ ਦੀ ਯਾਦ ਅੰਦਰ ਬਣ ਜਾਏ, ਬਸ ਸਮਝੋ ਉਦੋਂ। ਹੁਣ ਗੁਰੂ ਜੀ ਕਹਿੰਦੇ ਸਾਨੂੰ ਚੱਕਰ ਕੀ ਪਿਆ? ਪਰਮਾਤਮਾ ਨੂੰ ਭੁੱਲ ਗਏ ਤੇ ਬੰਦਿਆਂ ਦੀ ਆਸ ਤੱਕ ਲਈ। ਦੋਏ ਭਾਏ ਬਗੂਚੀਐ ਗਲ ਪਈਅਸ ਜਮ ਕੀ ਫਾਸ। ਦੋਏ ਭਾਏ ਯਾਨੀ ਪ੍ਰਭੂ ਦੇ ਪਿਆਰ ਨੂੰ ਭੁੱਲ ਗਏ, ਮਾਇਆ ਦੇ ਪਿਆਰ ਵਿੱਚ ਡੁੱਬ ਗਏ, ਸੰਸਾਰਕ ਬਣ ਗਏ ਤੇ ਇਸ ਤਰ੍ਹਾਂ ਫਿਰ ਗਲ ਵਿੱਚ ਜਮ ਦੀ ਫਾਹੀ ਪਈ ਰਹਿੰਦੀ ਹੈ ਤੇ ਹਮੇਸ਼ਾ ਸਹਿਮ ਜਿਹਾ ਬਣਿਆ ਰਹਿੰਦਾ ਹੈ। ਦੇਖੋ, ਸਹਿਮ ਹੈ ਬੰਦਾ, ਹਰ ਟਾਈਮ ਬੰਦਾ ਡਰ ਡਰ ਕੇ ਜਿਉ ਰਿਹਾ। ਹਰ ਸਮੇਂ ਬੰਦੇ ਦੇ ਅੰਦਰ ਸਹਿਮ ਹੈ, ਹਰ ਸਮੇਂ ਬੰਦੇ ਦੇ ਅੰਦਰ ਡਰ ਹੈ। ਤੇ ਡਰ ਕਿਹਦਾ ਹੋਣਾ ਚਾਹੀਦਾ ਸੀ? ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਿਰਮਲ ਡਰ ਹੋਣਾ ਚਾਹੀਦਾ ਸੀ ਅੰਦਰ। ਪਰ ਉਸ ਤੋਂ ਉਲਟ ਸਾਨੂੰ ਮੱਸਿਆ ਸੰਗਰਾਂਦਾਂ ਦਾ ਡਰ ਹੈ। ਇਹ ਗੱਲ ਕਹਿ ਰਿਹਾ ਗੁਰੂ ਜੀ, ਦੋਏ ਭਾਏ ਬਗੂਚੀਐ ਗਲ ਪਈਅਸ ਜਮ ਕੀ ਫਾਸ।
ਗਲ ਦੇ ਵਿੱਚ ਜਮਾਂ ਦੀ ਫਾਹੀ ਵੀ ਪਾਈ ਵੀ। ਹੁਣ ਗੁਰੂ ਜੀ ਕਹਿੰਦੇ, ਜਦੋਂ ਪਰਮਾਤਮਾ ਨੂੰ ਛੱਡ ਕੇ ਮੰਨਦੇ ਤਾਂ ਇਹਨਾਂ ਨੂੰ ਆ, ਪਏ ਤਾਂ ਦਵੈਤ ਵਿੱਚ ਆ, ਤੇ ਫਿਰ ਸਾਡਾ ਫਾਇਦਾ ਕੀ ਹੋਊਗਾ? ਸਾਡਾ ਭਲਾ ਕਿੱਥੇ ਹੋਣਾ ਹੈ? ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਲੂਣੈ, ਲੂਣੇ ਦਾ ਮਤਲਬ ਹੁੰਦਾ ਵੱਢਣਾ, ਪ੍ਰਾਪਤ ਕਰਨਾ। ਜਿਹਾ ਜਿਹਾ ਬੀਜੇਗਾ, ਉਹੋ ਜਿਹਾ ਮਿਲੇਗਾ। ਆਓ ਫਰੀਦ ਜੀ ਕੋਲ ਚੱਲਦੇ ਹਾਂ। ਗੁਰੂ ਸਾਹਿਬ ਜੀ ਭਗਤਾਂ ਦੀ ਬਾਣੀ ਤਾਂਹੀਓ ਲੈ ਕੇ ਆਏ ਸਾਨੂੰ, ਤਾਂ ਕਿ ਸਿੱਖ ਦੇ ਸਾਰੇ ਸੰਸੇ ਨਿਕਲ ਜਾਣ ਅੰਦਰੋਂ। ਪਰ ਅਸੀਂ ਤੇ ਸੰਸਿਆਂ ਨਾਲ ਭਰੇ ਪਏ ਹਾਂ, ਸਾਨੂੰ ਤੇ ਸੰਸੇ ਮਾਰੀ ਖੜੇ ਆ। ਅੱਜ ਪਤਾ ਨਹੀਂ ਕਿੰਨੇ ਦਰਬਾਰ ਸਾਹਿਬ ਭਰ ਜਾਏਗਾ, ਇੰਨੇ ਬੰਦੇ ਗੁਰਦੁਆਰਾ ਸਾਹਿਬ ਆਉਣਗੇ, ਕਹਿੰਦੇ ਜੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਨਹੀਂ ਭਾਈ, ਉਹ ਸਾਰਾ ਸਮਾਂ ਪਵਿੱਤਰ ਹੈ ਜਿਹੜਾ ਮਾਲਕ ਦੀ ਯਾਦ ਵਿੱਚ ਲੰਘਦਾ ਹੈ, ਤੇ ਉਹ ਸਮਾਂ ਅਪਵਿੱਤਰ ਹੈ ਜਦੋਂ ਸਾਨੂੰ ਪਰਮੇਸ਼ਰ ਭੁੱਲਿਆ ਹੋਵੇ। ਉਦੋਂ ਫਿਰ ਬੰਦਾ ਗਲਤੀਆਂ ਹੀ ਕਰੇਗਾ, ਉਦੋਂ ਬੰਦਾ ਗਲਤ ਰਾਹ ਚੱਲੇਗਾ ਤੇ ਫਿਰ ਉਹ ਗਲਤੀਆਂ ਤੇ ਹੀ ਰਹੇਗਾ। ਉਹ ਸਮਾਂ ਮਾੜਾ ਹੈ, ਉਹ ਸਮਾਂ ਨਾ ਆਵੇ, ਚੰਗਾ ਸਮਾਂ ਮੰਗੀਏ। ਗੁਰੂ ਜੀ ਤੇਰੀ ਯਾਦ ਬਣੀ ਰਵੇ, ਪ੍ਰਭੂ ਜੀ ਤੇਰੀ ਯਾਦ ਬਣੀ ਰਵੇ। ਜੇਹਾ ਬੀਜੈ ਸੋ ਲੁਣੈ, ਜੋ ਮੱਥੇ ਲਿਖਿਆਸ, ਜੋ ਮੱਥੇ ਜੋ ਲਿਖਿਆਸ। ਮੱਥੇ ਤੇ ਲਿਖਿਆ ਜਿਹੜੇ ਸਾਡੇ ਸੰਸਕਾਰ ਨੇ, ਜਿਹੇ ਜਿਹਾ ਅਸੀਂ ਕਰਮ ਕਰਦੇ ਹਾਂ, ਉਹੋ ਜਿਹੇ ਸਾਡੇ ਸੰਸਕਾਰ ਬਣ ਜਾਂਦੇ ਹੈ। ਮੁੜ ਕੇ ਫਿਰ ਉਹ ਸੰਸਕਾਰ ਸਾਡੇ ਸਾਰੀ ਉਮਰ ਸਾਡੇ ਨਾਲ ਹੀ ਤੁਰੇ ਜਾਂਦੇ ਹੈ। ਫਿਰ ਇਸ ਤਰ੍ਹਾਂ ਇਹਨਾਂ ਮਾੜੇ ਸੰਸਕਾਰਾਂ ਦੇ ਵਿੱਚ ਹੀ ਗੁਰੂ ਜੀ ਕਹਿੰਦੇ ਜੀਵਨ ਲੰਘ ਜਾਂਦਾ ਹੈ। ਰੈਣ ਵਿਹਾਣੀ ਪਛੋਤਾਣੀ, ਉੱਠ ਚਲੀ ਗਈ ਨਿਰਾਸ। ਗੁਰੂ ਜੀ ਕਹਿੰਦੇ ਜਦੋਂ ਪਰਮਾਤਮਾ ਨੂੰ ਤਾਂ ਗਏ ਭੁੱਲ, ਤੇ ਫਿਰ ਇਹ ਜੀਵਨ ਐਂ ਵਿਅਰਥ ਲੰਘ ਗਿਆ ਤੇ ਇੱਥੋਂ ਨਿਰਾਸ਼ ਹੋ ਕੇ ਜਾਣਾ ਪਿਆ, ਕਿਉਂਕਿ ਜੀਵਨ ਜਿੱਤ ਕੇ ਨਹੀਂ ਗਏ, ਚੰਗੇ ਪਰਉਪਕਾਰ ਦੇ ਕੰਮ ਨਹੀਂ ਕਰਕੇ ਗਏ, ਤੇ ਫਿਰ ਜੀਵਨ ਹਾਰ ਕੇ ਚਲੇ ਜਾਂਦਾ ਬੰਦਾ। ਕਈ ਵਾਰ ਪੈਸਾ ਬਹੁਤ ਕਮਾ ਲੈਂਦਾ ਹੈ। ਪੈਸਾ ਕਮਾਉਣ ਦਾ ਤਾਂਹੀਓ ਤੇ ਗੁਰੂ ਜੀ ਕਹਿੰਦੇ ਆਪਣੀ ਕਿਰਤ ਨੂੰ ਸੁੱਚੀ ਕਰੋ, ਤਾਂ ਕਿ ਤੁਹਾਡਾ ਕਮਾਇਆ ਹੋਇਆ ਪੈਸਾ ਵੀ ਲੋਕਾਂ ਦੀਆਂ ਨਜ਼ਰਾਂ ਵਿੱਚ ਚੰਗਾ ਹੋਵੇ। ਤੁਹਾਡੀ ਕੀਤੀ ਹੋਈ ਕਿਰਤ ਵੀ ਲੋਕਾਂ ਦੀਆਂ ਨਜ਼ਰਾਂ ਵਿੱਚ ਪਰਉਪਕਾਰੀ ਹੋਵੇ, ਤਾਂ ਕਿ ਲੋਕੀ ਭਲੇ ਦੀਆਂ ਗੱਲਾਂ ਕਰਨ। ਸੋ ਇਹ ਖੱਟੀ ਖੱਟਣੀ ਹੈ, ਰੈਣ ਵਿਹਾਣੀ ਪਛੋਤਾਣੀ, ਉੱਠ ਚਲੀ ਗਈ ਨਿਰਾਸ। ਤੇ ਇਸ ਤਰ੍ਹਾਂ ਜੀਵਨ ਹਾਰ ਕੇ ਬੰਦਾ ਵਗ ਜਾਂਦਾ ਹੈ। ਜਿਨ ਕੋ ਸਾਧੂ ਭੇਟੀਏ, ਸੋ ਦਰਗਹਿ ਹੋਏ ਖਲਾਸ। ਹੁਣ ਗੁਰੂ ਜੀ ਕਹਿੰਦੇ ਪ੍ਰਮਾਤਮਾ ਤਾਂ ਦੇਖੋ ਅਸੀਂ ਉਹਨੂੰ ਜਾਣਦੇ, ਸਾਡੇ ਕੋਲ ਤੇ ਗੁਰੂ ਜੀ ਸਾਖੀ ਨੇ, ਪ੍ਰਤੱਖ ਨੇ, ਸਾਡੇ ਕੋਲੇ ਹਾਜ਼ਰ ਨਾਜ਼ਰ ਨੇ। ਗੁਰੂ ਜੀ ਕਹਿੰਦੇ ਜਿਨ ਕੋ ਸਾਧੂ ਭੇਟੀਏ, ਜਿਨ੍ਹਾਂ ਨੂੰ ਗੁਰੂ ਮਿਲ ਪਿਆ, ਜਿਨ੍ਹਾਂ ਨੂੰ ਪੂਰੇ ਗੁਰੂ ਦਾ ਗਿਆਨ ਆ ਗਿਆ, ਸੋ ਦਰਗਹਿ ਹੋਏ ਖਲਾਸ, ਉਹ ਫਿਰ ਸੁਰਖਰੂ ਹੋ ਜਾਂਦੇ ਆ। ਦਰਗਹਿ ਮਾਲਕ ਕਿੱਥੇ ਬੈਠਾ ਹੈ, ਸ਼ਕਤੀ ਕਿੱਥੇ ਹੈ? ਸਾਡੇ ਅੰਦਰ। ਤੇ ਆਪਣੇ ਆਪ ਤੋਂ ਬੰਦਾ ਨਿਰਲੇਪ ਹੋ ਜਾਂਦਾ।
ਫਿਰ ਉਸ ਨੂੰ ਸੰਸੇ, ਫਿਕਰ, ਚਿੰਤਾ, ਡਰ, ਭੈ, ਇਹ ਸਭ ਮੁੱਕ ਜਾਂਦੇ, ਸੁਰਖਰੂ ਜਿਹਾ ਹੋ ਜਾਂਦਾ ਹੈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਐ ਮੇਰੇ ਮਾਲਕਾ, ਤੇਰੇ ਅੱਗੇ ਇੱਕ ਬੇਨਤੀ ਹੈ, ਮੇਰੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਤਾਂਘ ਬਣੀ ਰਵੇ। ਗੁਰੂ ਜੀ ਇਹ ਨਹੀਂ ਕਹੇ ਕਿਰਪਾ ਕਰਕੇ ਮੈਨੂੰ ਆਪਣੇ ਦਰਸ਼ਨ ਦੇ ਦੇ। ਗੁਰੂ ਜੀ ਕਹਿੰਦੇ ਕਿਰਪਾ ਕਰਕੇ ਮੇਰੇ ਅੰਦਰ ਤਾਂਘ ਹੀ ਬਣ ਜਾਵੇ ਤੇਰੇ ਦਰਸ਼ਨਾਂ ਦੀ, ਮੈਨੂੰ ਤੇਰੇ ਨਾਲ ਜੁੜਨ ਦੀ ਪਿਆਸ ਜਾਗ ਪਵੇ ਮੇਰੇ ਅੰਦਰ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਕਿਉਂਕਿ ਮੈਨੂੰ ਪਤਾ ਹੈ, ਗੁਰੂ ਜੀ ਕਹਿੰਦੇ ਕਿ ਤੇਰੇ ਤੇ ਬਿਨਾਂ ਹੋਰ ਕੋਈ ਮੇਰਾ ਸਹਾਰਾ ਨਹੀਂ ਹੈ, ਮੇਰੇ ਜੀਵਨ ਦਾ ਆਸਰਾ ਤੂੰ ਹੀ ਹੈ। ਐਸ ਕਰਕੇ ਨਾਨਕ ਜੀ ਤੇਰੇ ਅੱਗੇ ਅਰਦਾਸ ਕਰਦੇ ਐ ਕਿ ਇਹ ਕਿਰਪਾ ਮੇਰੇ ਉੱਤੇ ਕਰ ਦਿਓ ਦਾਤਾ ਜੀ, ਕਿ ਮੇਰੇ ਅੰਦਰ ਤੈਨੂੰ ਮਿਲਣ ਦੀ ਪਿਆਸ ਬਣੀ ਰਵੇ, ਕਿ ਮੇਰੇ ਅੰਦਰ ਤੈਨੂੰ ਮਿਲਣ ਦੀ ਪਿਆਸ ਬਣੀ ਰਵੇ, ਇਹ ਮੇਰੇ ਉੱਤੇ ਕਿਰਪਾ ਕਰ ਦਿਓ। ਹੁਣ ਦੁਬਾਰੇ ਫੇਰ ਗੁਰੂ ਜੀ ਕਹਿੰਦੇ ਐ, ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਪਹਿਲੀ ਪੰਕਤੀ ਇਹ ਪਾਠ ਕਿੱਥੋਂ ਸ਼ੁਰੂ ਹੋਇਆ ਸੀ ਕਿ ਉਹਨਾਂ ਨੂੰ ਹਾੜ ਤਪੰਦਾ ਲੱਗਦਾ ਹੈ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੀ ਯਾਦ ਨਹੀਂ। ਇਹਨੂੰ ਭਾਵ ਅਰਥ ਵਿੱਚ ਸਮਝਾਵਾਂ ਕਿ ਜਿਨ੍ਹਾਂ ਦੇ ਅੰਦਰ ਮਾਲਕ ਪਰਮ ਸ਼ਕਤੀ ਦਾ ਖਿਆਲ ਨਹੀਂ ਹੈਗਾ, ਯਾਦ ਨਹੀਂ ਹੈਗੀ, ਉਹਦੀ ਐਗਜ਼ਿਸਟੈਂਸ ਨੂੰ ਮਹਿਸੂਸ ਨਹੀਂ ਕਰਦੇ, ਉਹਨਾਂ ਬੰਦਿਆਂ ਦੇ ਅੰਦਰ ਹਮੇਸ਼ਾ ਹੀ ਹਾੜ ਬਣਿਆ ਰਹਿੰਦਾ ਹੈ। ਤ੍ਰਿਸ਼ਨਾ ਦੀ ਅੱਗ ਅੰਦਰ ਜਲਦੀ ਰਹਿੰਦੀ ਹੈ ਤੇ ਇਹ ਤ੍ਰਿਸ਼ਨਾ ਦੀ ਅੱਗ ਫਿਰ ਉਹਨਾਂ ਨੂੰ ਭਜਾਈ ਰੱਖਦੀ ਹੈ। ਦੌੜ ਭੱਜ ਵਿੱਚ ਰਹਿੰਦੇ ਹੈ, ਚੌ ਕੁੰਟ ਦਹਿ ਦਿਸ ਭਰਮਦੇ ਫਿਰਦੇ ਆ। ਇੱਥੋਂ ਗੁਰੂ ਜੀ ਸ਼ੁਰੂ ਕਰਿਆ ਸੀ ਪਾਠ। ਤੇ ਹੁਣ ਅਸਾੜ ਸੁਹਾਂਦਾ ਤਿਸ ਲੱਗੈ, ਤੇ ਉਹਨਾਂ ਨੂੰ ਇਹ ਹਾੜ ਦਾ ਤਪਦਾ ਮਹੀਨਾ ਵੀ ਚੰਗਾ ਲੱਗਦਾ ਹੈ, ਜਾਣੀ ਉਹ ਆਪਣੀਆਂ ਤ੍ਰਿਸ਼ਨਾਵਾਂ ਮਾਰ ਲੈਂਦੇ ਨੇ ਤੇ ਆਪਣੇ ਜੀਵਨ ਦੇ ਵਿੱਚੋਂ ਤਪਸ਼ ਕਰਮ ਖਤਮ ਕਰ ਦਿੰਦੇ ਹੈ। ਕਿਹਨਾਂ ਦੇ? ਗੁਰੂ ਜੀ ਨੂੰ ਪੁੱਛੀਏ, ਗੁਰੂ ਜੀ ਕਿਹਨਾਂ ਦੀ ਗੱਲ ਕਰ ਰਹੇ ਹੋ? ਗੁਰੂ ਜੀ ਕਹਿੰਦੇ ਆ, ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਵਿੱਚ ਮਾਲਕ ਦੇ ਚਰਨਾਂ ਦਾ ਨਿਵਾਸ ਹੋ ਜਾਂਦਾ ਹੈ, ਪਰਮਾਤਮਾ ਦੀ ਯਾਦ, ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਕਰ ਲੈਂਦੇ ਆ ਜਿਹੜੇ, ਉਹਨਾਂ ਦਾ ਇਹ ਜੀਵਨ ਬਦਲ ਜਾਂਦਾ। ਸੋ ਦੇਖੋ, ਆਪਾਂ ਜਦੋਂ ਬਾਣੀ ਪੜ੍ਹਾਂਗੇ, ਇਸ ਬਾਣੀ ਦੇ ਅਰਥ ਕਰਾਂਗੇ, ਸਾਨੂੰ ਕਾਫੀ ਕੁਝ ਸਮਝ ਵਿੱਚ ਪੈ ਜਾਏਗਾ ਕਿ ਗੁਰੂ ਜੀ ਨੇ ਬਾਣੀ ਇਹ, ਕਿਉਂਕਿ ਜਦੋਂ ਮੈਂ ਇਹ ਕਈ ਵਾਰ ਸਵਾਲ ਚੱਲਦਾ ਨਾ, ਪੁੱਛਦੇ ਆ ਸਵਾਲ ਕਿ ਜੀ ਫਿਰ ਸੰਗਰਾਂਦ ਕਿਉਂ ਮਨਾਈ ਜਾਂਦੀ ਹੈ ਗੁਰੂ ਘਰ? ਕਹਿੰਦੇ ਜੀ 12 ਮਾਹਾ ਲਿਖਿਆ ਤਾਂ ਹੈ ਗੁਰੂ ਜੀ ਨੇ। ਹੁਣ 12 ਮਾਹਾ ਤੇ ਭਾਈ ਦੋ ਲਿਖੇ ਹੋਏ ਆ ਗੁਰੂ ਜੀ ਨੇ, ਇੱਕ ਪਹਿਲੇ ਪਾਤਸ਼ਾਹ ਜੀ ਦਾ, ਇਹ ਪੰਜਵੇਂ ਪਾਤਸ਼ਾਹ ਜੀ ਦਾ, ਦੋ ਬਾਰਾਂਮਾਹਾਂ ਹਨ। ਇਹ ਬਾਰਾਂਮਾਹਾਂ ਨਾਂ ਦੇ ਤਰਜ਼ ਤੇ ਇੱਕ ਕਵਿਤਾਵਾਂ ਲਿਖੀਆਂ ਜਾਂਦੀਆਂ ਸੀ ਉਦੋਂ, ਆਮ ਪ੍ਰਚਲਿਤ ਸੀ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਲੋਕਾਂ ਵਿੱਚ ਗਾਈਆਂ ਜਾਂਦੀਆਂ ਸੀ। ਗੁਰੂ ਜੀ ਨੇ ਹਰ ਇੱਕ ਚੀਜ਼ ਨੂੰ ਵਰਤਿਆ, ਉਸ ਨੂੰ 12 ਨਹੀਂ, 22 ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ। ਉਹ ਵਾਰਾਂ ਦੀ ਹਰੇਕ ਦੀ ਧੁਨ ਹੈ। ਉਹ ਧੁਨ ਕਿਹੜੀ ਲਈ ਹੈ ਗੁਰੂ ਜੀ ਨੇ? ਜਿਹੜੀ ਉਸ ਟਾਈਮ ਲੋਕੀ ਗਾਉਂਦੇ ਸੀ, ਉਹ ਧੁਨ ਲੈ ਲਈ ਤਾਂ ਕਿ ਲੋਕੀ ਉਹ ਧੁਨ ਦਾ ਆਨੰਦ ਮਾਣਦੇ ਮਾਣਦੇ ਕਿਤੇ ਉੱਧਰ ਵਿਛੜੇ ਨਾ ਰਹਿਣ। ਗੁਰੂ ਸਾਹਿਬ ਜੀ ਨੇ ਉਸੇ ਧੁਨ ਤੇ ਅਧਿਆਤਮਿਕ ਵਾਰਾਂ ਲਿਖ ਦਿੱਤੀਆਂ ਤਾਂ ਕਿ ਗੁਰੂ ਦੇ ਸਿੱਖ ਗਿਆਨ ਪ੍ਰਾਪਤ ਕਰ ਲੈਣ, ਉਹਨਾਂ ਨੂੰ ਉਹ ਆਨੰਦ ਵੀ ਆ ਜਾਏ ਤੇ ਪ੍ਰਮਾਤਮਾ ਨਾਲ ਵੀ ਜੁੜ ਜਾਣ। ਬਸ ਇਹੀ ਇੱਕ ਮਕਸਦ ਬਾਰਾਂਮਾਹਾਂ ਲਿਖਣ ਦਾ ਸੀ। ਪਹਿਲੇ ਪਾਤਸ਼ਾਹ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਏ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੈ ਸੋਏ। ਥਿਤ ਵਾਰ ਸੇਵੈ ਮੁਗਧ ਗਵਾਰ, ਸੇ ਦਿਵਸ ਭਲੇ। ਕਦੋਂ? ਜਦੋਂ ਗੁਰੂ ਸਾਹਿਬ ਜੀ ਕਹਿੰਦੇ ਪਰਮਾਤਮਾ ਦੀ ਯਾਦ ਅੰਦਰ ਵਸ ਜਾਏ। ਗੁਰੂ ਜੀ ਤੇ ਇਹ ਕਹਿ ਰਹੇ ਹੈ, ਅਸੀਂ ਹੁਣ ਆਪਣੀਆਂ ਮਾਨਤਾਵਾਂ ਨਾਲ ਜੁੜੇ ਹੋਏ ਇਹਨਾਂ ਚੀਜ਼ਾਂ ਨੂੰ ਮਨਾ ਰਹੇ ਹਾਂ। ਚਲੋ ਠੀਕ ਹੈ, ਕਿਸੇ ਬਹਾਨੇ ਤੇ ਅਸੀਂ ਗੁਰੂ ਘਰ ਦੇ ਦਰਸ਼ਨ ਕਰਨ ਆ ਹੀ ਜਾਂਦੇ ਹਾਂ ਨਾ। ਹੋ ਸਕਦਾ ਇੱਥੇ ਆਏ ਤੇ ਕੋਈ ਇੱਥੇ ਮੇਰੇ ਵਰਗਾ ਦੱਸਣ ਵਾਲਾ ਬੈਠਾ ਹੋਵੇ ਕਿ ਅਸਲ ਰਾਹ ਇਹ ਹੈ ਜੀ, ਤੇ ਸੁਣ ਜਾਏ ਕੋਈ ਬੰਦਾ, ਕਿਸੇ ਦਾ ਭਲਾ ਹੋ ਜਾਏ। ਸੋ ਆਓ, ਕਈ ਵਾਰ ਸਮਾਜ ਦੀਆਂ ਬੰਦਸ਼ਾਂ, ਸਿਸਟਮਾਂ ਦੀਆਂ ਬੰਦਸ਼ਾਂ ਦੇ ਵਿੱਚ ਰਹਿ ਕੇ ਸੱਚ ਕਹਿਣਾ ਹੁੰਦਾ ਹੈ। ਉਹਦੇ ਵਾਸਤੇ ਬਹੁਤ ਕੁਝ ਬਦਲ ਕੇ ਬੋਲਣਾ ਪੈਂਦਾ ਹੈ। ਸੱਚ ਇਸ ਤੋਂ ਅੱਗੇ ਹੈ। ਤਾਂ ਕਰਕੇ ਵਾਰ-ਵਾਰ ਇਹ ਬੇਨਤੀ ਹੈ ਕਿ ਆਪ ਬਾਣੀ ਪੜ੍ਹੋ ਤਾਂ ਕਿ ਬਾਣੀ ਪੜ੍ਹਨ ਦੀ ਆਦਤ ਪੈ ਜਾਏ ਸਾਨੂੰ। ਅਸੀਂ ਬਾਣੀ ਪੜ੍ਹਨ ਲੱਗ ਜਾਈਏ, ਬਾਣੀ ਨੂੰ ਸਮਝਣ ਲੱਗ ਜਾਈਏ, ਬਾਣੀ ਨੂੰ ਹਿਰਦੇ ਵਿੱਚ ਵਸਾਉਣ ਲੱਗ ਜਾਈਏ, ਤਾਂ ਕਿ ਸਾਨੂੰ ਬਾਣੀ ਪੜ੍ਹਨ ਦੀ ਆਦਤ ਹੀ ਬਣ ਜਾਏ। ਅਸੀਂ ਬਾਣੀ ਨਾਲ ਹਮੇਸ਼ਾ ਜੁੜੇ ਰਹੀਏ, ਬਾਣੀ ਦਾ ਰੂਪ ਹੋ ਜਾਈਏ।